ਦੋਸਤੋ, ਅੱਜ ਦੇ ਇਹ ਜਿਹੜੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਦੀ ਅ, ਇਸ ਕਰਕੇ ਲੋੜ ਪਈ ਆ ਕਿਉਂਕਿ ਕਈ ਵਾਰੀ ਬਹੁਤ ਸਾਰੇ ਸੱਜਣ ਇਹ ਗੱਲ ਕਰ ਦਿੰਦੇ ਆ ਜੀ ਵੀ ਕੈਨੇਡਾ 'ਚ ਕੀ ਰੱਖਿਆ ਆ ਤਾਂ ਕੀ ਫਲਾਨਾ, ਉੱਥੋਂ ਦੇ ਸਿਸਟਮ ਦਾ ਕੀ ਫਰਕ ਆ। ਇੱਕ ਖਬਰ ਅੱਜ ਅਲਬਰਟਾ ਸੂਬੇ ਦੇ ਮਿਨਿਸਟਰ ਦੀ ਆ, ਜਸਟ ਸਾਬਕਾ ਜਸਟਿਸ ਮਿਨਿਸਟਰ ਸੀਗਾ ਤੇ ਉਹ ਇੱਕ ਵਾਰੀ ਸੈੱਲ ਫੋਨ ਆਪਣੀ ਗੱਡੀ ਦੇ ਵਿੱਚ ਵਰਤ ਰਿਹਾ ਸੀ ਜਦੋਂ ਕਿ ਸਕੂਲ ਜ਼ੋਨ ਚੋਂ ਲੰਘ ਰਿਹਾ ਸੀ ਤੇ ਉਹਨੂੰ ਪੁਲਿਸ ਵਾਲੇ ਨੇ ਟਿਕਟ ਦੇ ਦਿੱਤੀ। ਟਿਕਟ ਦੇ- ਦੇਣ ਤੋਂ ਬਾਅਦ ਉਹਨੇ ਕੀ ਕੀਤਾ, ਪੁਲਿਸ ਚੀਫ ਨੂੰ ਫੋਨ ਕਰ ਦਿੱਤਾ। ਅੱਛਾ, ਉਹ ਜਦੋਂ ਮੀਡੀਆ ਨੂੰ ਪਤਾ ਲੱਗਾ ਵੀ ਇਹਨੇ ਪੁਲਿਸ ਚੀਫ ਨੂੰ ਫੋਨ ਕੀਤਾ, ਹਰੇਕ ਦੇ ਮਨ 'ਚ ਸੀ ਵੀ ਸ਼ਾਇਦ ਇਹਨੇ ਟਿਕਟ ਮਾਫ ਕਰਾਉਣ ਲਈ ਕੀਤਾ ਹੋਵੇਗਾ, ਪਰ ਉਹ ਇੱਕ ਬਹੁਤ ਵੱਡੀ ਖਬਰ ਬਣ ਗਈ ਜਿਹਦੇ ਤੇ ਮਿਨਿਸਟਰ ਨੂੰ ਬਾਅਦ ਦੇ ਵਿੱਚ ਇਹ ਦੱਸਣਾ ਪਿਆ ਵੀ ਨਹੀਂ ਭਾਈ, ਮੈਂ ਉਹਨੂੰ ਟਿਕਟ ਮਾਫ ਕਰਨ ਲਈ ਨਹੀਂ ਸੀ ਕੀਤਾ, ਮੈਂ ਤਾਂ ਉਹਨੂੰ ਸਿਰਫ ਇਸ ਕਰਕੇ ਪੁੱਛਿਆ ਸੀ ਵੀ ਕਿਤੇ ਰੇਸ਼ੀਅਲ ਪ੍ਰੋਫਾਈਲਿੰਗ ਤਾਂ ਨਹੀਂ ਹੋ ਰਹੀ। ਪਰ ਉਹਦੀ ਇਹ ਗੱਲਬਾਤ ਨੂੰ ਲੋਕਾਂ ਨੂੰ ਸੈਟੀਸਫਾਈ ਨਹੀਂ ਕਰ ਸਕੀ ਤੇ ਹਾਰ ਕੇ ਜੀ ਉਹਨਾਂ ਨੂੰ ਆਪਣੀ ਮਿਨਿਸਟਰੀ ਜਿਹੜੀ ਸੀਗੀ ਉਹ ਜਸਟਿਸ ਮਿਨਿਸਟਰੀ ਤੋਂ ਹਟਣਾ ਪਿਆ ਤੇ ਉਹਨਾਂ ਨੂੰ ਹੋਰ ਮਹਿਕਮਾ ਦੇ ਦਿੱਤਾ ਗਿਆ। ਪਰ ਉਦੋਂ ਬਾਅਦ ਅ, ਲੋਕਾਂ ਦੇ ਮਨਾਂ ਵਿੱਚ ਇਹ ਗੱਲ ਬੈਠੀ ਹੋਈ ਤਾਂ ਉਹਨਾਂ ਨੇ ਜਦੋਂ ਦੁਬਾਰਾ ਇਲੈਕਸ਼ਨ ਲੜੀ ਤਾਂ ਉਹ ਇਲੈਕਸ਼ਨ ਹੀ ਹਾਰ ਗਏ। ਔਰ ਹੁਣ ਉਹਨਾਂ ਦੇ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੇ ਇਹਦੇ ਤੇ ਪੁੱਛ ਪੜਤਾਲ ਕੀਤੀ ਕਿ ਭਾਈ ਕੀ ਗੱਲ ਕੀ ਸੀਗੀ। ਸੋ ਪੁੱਛ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੇ ਉਹਨੂੰ ਉਨਤਾਲੀ ਹਜ਼ਾਰ ਡਾਲਰ ਦਾ ਜਿਹੜਾ ਜੀ ਖਰਚਾ ਪਾ ਦਿੱਤਾ। ਇਹ ਕਹਿੰਦਿਆਂ ਹੋਇਆਂ ਉਹ ਕਹਿੰਦੇ ਜਦੋਂ ਤੁਸੀਂ ਜਸਟਿਸ ਮਿਨਿਸਟਰ ਸੀ, ਇਹਦਾ ਮਤਲਬ ਹੈ ਤੁਸੀਂ ਟੌਪ ਦੇ ਵਕੀਲ ਸੀਗੇ ਸਾਡੇ ਸੂਬੇ ਦੇ ਔਰ ਤੁਹਾਡੇ ਤੋਂ ਲੋਕਾਂ ਨੂੰ ਜ਼ਿਆਦਾ ਐਕਸਪੈਕਟੇਸ਼ਨਸ ਹੁੰਦੀਆਂ ਵੀ ਤੁਸੀਂ ਇਦਾਂ ਦਾ ਕੋਈ ਵੀ ਕਨਫਲਿਕਟ ਆਫ ਇੰਟਰਸਟ ਵਾਲੀ ਗੱਲ ਨਹੀਂ ਕਰਨੀ ਜਿੱਥੇ ਲੋਕਾਂ ਨੂੰ ਇਹ ਸ਼ੱਕ ਪਵੇ ਵੀ ਲਓ ਭਾਈ ਵੀ ਸਾਡੇ ਲਈ ਸਿਸਟਮ ਹੋ ਰਿਹਾ ਤੇ ਇਹਨਾਂ ਮਿਨਿਸਟਰਾਂ ਲਈ ਕੁਝ ਹੋ ਰਿਹਾ। ਸੋ ਇਹ ਨੀ- ਇਸ ਗੱਲ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਉਹਨਾਂ ਨੂੰ ਉਨਤਾਲੀ ਹਜ਼ਾਰ ਡਾਲਰ ਦਾ ਖਰਚਾ ਪਾ ਦਿੱਤਾ। ਹੁਣ ਜਰਾ ਕੰਪੇਅਰ ਕਰਿਓ ਅਹ ਪੰਜਾਬ ਜਾਂ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਵੀ ਜੇ ਕਿਤੇ ਮਿਨਿਸਟਰ ਨਾਲ ਇਸ ਤਰ੍ਹਾਂ ਦੀ ਗੱਲ ਹੋਵੇ ਤਾਂ ਤੁਹਾਨੂੰ ਲੱਗਦਾ ਵੀ ਉਹ ਉੱਥੇ ਕੋਈ ਅਹ ਕੀ ਕਹਿੰਦੇ ਹੁੰਦੇ ਆ ਅਹ ਜੁਰਮਾਨਾ ਭੁਗਤਣਗੇ? ਉਹ ਤਾਂ ਪਹਿਲਾਂ ਹੀ ਫੋਨ ਕਰ ਦਿੰਦੇ ਆ। ਇੱਕ ਮਿਨਿਸਟਰ ਦੀ ਜਾਂ ਅਫਸਰ ਦੀ ਗੱਲ ਛੱਡੋ, ਰਿਸ਼ਤੇਦਾਰ ਨਹੀਂ ਮਾਣ ਹੁੰਦੇ, ਉਹ ਕਹਿੰਦੇ ਪਤਾ ਨਹੀਂ ਤੁਹਾਨੂੰ ਮੈਂ ਕੌਣ ਹੁੰਨਾ ਆ। ਦੋਸਤੋ, ਇਹੀ ਫਰਕ ਆ ਇਹਨਾਂ ਦੇਸ਼ਾਂ ਦਾ ਜਿੱਥੇ ਸਿਸਟਮ ਲਾਗੂ ਆ, ਸਿਸਟਮ ਆਪਣਾ ਕੰਮ ਕਰਦਾ ਆ ਔਰ ਜਿਹਦਾ ਕਰਕੇ ਲੋਕ ਜਿਹੜੇ ਆ ਉਹਨੂੰ ਛੱਡ ਛੱਡ ਕੇ ਉਹਨਾਂ ਦੇਸ਼ਾਂ ਨੂੰ ਇੱਧਰ ਨੂੰ ਆਉਂਦੇ ਨੇ। ਬਹੁਤ ਬਹੁਤ ਧੰਨਵਾਦ।